ਆ ਜਾਓ। ਇਨੀਸ਼ੀਅਲ ਸ਼ਾਟਸ ਲੱਗ ਗਏ, ਠੀਕ ਹੈ, ਇਹਨਾਂ ਨੇ ਖਰੀਦਿਆ। ਚਲੋ, ਸੋ ਅੱਜ ਅਸੀਂ ਆਪਣੀ ਜਨਤਾ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਲਾਈਵ ਘੁਲਾੜੀ ਤੇ ਗੁੜ ਕਿਵੇਂ ਨਿਕਲਦਾ ਹੈ। ਸਾਡੇ ਨਾਲ ਨੇ ਬਾਬਾ ਜੀ। ਬਾਬਾ ਜੀ, ਆਪ ਜੀ ਦਾ ਨਾਮ?
ਮੇਰਾ ਨਾਮ ਰਾਮ ਸਿੰਘ ਹੈ।
ਠੀਕ ਹੈ। ਤੇ ਬਾਬਾ ਜੀ, ਕਦੋਂ ਤੋਂ ਤੁਸੀਂ ਗੁੜ ਬਣਾ ਰਹੇ ਹੋ?
ਇਹ ਸੱਤ ਸਾਲ ਹੋ ਗਏ ਬਣਾਉਂਦੇ।
ਅੱਛਾ, ਤੇ ਇਹਦਾ ਪ੍ਰੋਸੀਜਰ ਕਿਵੇਂ ਬਣਦਾ, ਕਿਵੇਂ ਹੈ?
ਆਹ ਦੇਖੋ, ਗੰਨੇ ਦਾ ਰਸ ਕੱਢ ਕੇ ਉੱਥੇ ਆਓ ਤੁਸੀਂ।
ਆਓ, ਕਾਰਡ ਤੇ ਵੀਡੀਓ।
ਰਸ ਕੱਢ ਕੇ ਆਹ ਰਸ ਜਾ ਰਿਹਾ ਉੱਥੇ।
ਹਾਂ, ਮਾਈਕ ਤੇ ਮਾਈਕ।
ਇਹਦਾ ਫੋਟੋ ਲਓ ਪੂਰਾ, ਇਹਦਾ ਫੋਟੋ ਪੂਰਾ ਲਓ।
ਹੁਣ ਦੱਸੋ।
ਆਹ ਦੇਖੋ, ਆਹ ਰਸ ਜਾ ਰਿਹਾ ਇੱਥੇ।
ਹਾਂ ਹਾਂ
ਆਹ ਦੇਖੋ ਆਹ ਰਸ ਇੱਥੇ ਆ ਰਿਹਾ।
ਜੀ, ਲੈ ਕੇ ਆ
ਇਹਦਾ ਫੋਟੋ ਲਓ।
ਵੀਡੀਓ। ਫਿਰ ਉਧਰ।
ਇਹ ਗੰਨੇ ਦਾ ਰਸ ਆ, ਸ਼ੁੱਧ ਗੰਨੇ ਦਾ ਰਸ।
ਠੀਕ ਹੈ, ਸ਼ੁੱਧ ਗੰਨੇ ਦਾ ਰਸ। ਰਸ।
ਆਹ ਗੁੜ ਜਦੋਂ ਇਹ ਗੁੜ ਐਨ ਬਿਲਕੁਲ ਤਿਆਰ ਹੋ ਗਿਆ ਜੀ, ਫਿਰ ਇਹ ਇੱਥੇ ਪਲਟੀ ਕਰ ਦੇਣਾ, ਇੱਥੇ ਪਲਟ ਦੇਣਾ ਤੇ ਇੱਥੇ ਪਲਟ ਦੇਣਾ।
ਹਾਂਜੀ, ਵਾਹ, ਠੀਕ ਠੀਕ ਹੈ,
ਇਹ ਜਦੋਂ ਗੁੜ ਖੁਰਪਾ ਫੇਰ ਕੇ ਚੰਡ ਕੇ ਫਿਰ ਆਹ ਗੁੜ ਬਣਨਾ।
ਠੀਕ ਹੈ, ਫਾਈਨਲ ਗੁੜ। ਸੋ ਤੁਸੀਂ ਦੇਖ ਰਹੇ ਹੋ ਚਾਰ ਪ੍ਰੋਸੀਜਰ ਚੋਂ ਨਿਕਲ ਕੇ ਗੁੜ ਇੱਥੇ ਤਿਆਰ ਹੁੰਦਾ ਹੈ। ਤੇ ਬਾਬਾ ਜੀ, ਇਹਦਾ ਰੇਟ ਕੀ ਹੈ?
ਇਹਦਾ ਰੇਟ ਹੈ ਜੀ ਇੱਕ ਸੌ ਵੀਹ ਰੁਪਏ ਕਿਲੋ।
ਠੀਕ ਹੈ, ਇੱਕ ਸੌ ਵੀਹ ਰੁਪਏ ਕਿਲੋ। ਮੈਂ ਹੁਣੇ ਦੇਖ ਰਹੀ ਸੀ ਕਿੰਨੇ ਕਲਾਇੰਟ ਸ਼ੁੱਧ ਗੁੜ ਲੈਣ ਵਾਸਤੇ ਆਲਮਗੀਰ ਦੇ ਨਾਲ ਸਥਿਤ ਘੁਲਾੜੀ ਆਉਂਦੇ ਆ। ਸੋ ਅਹ ਬਾਬਾ ਜੀ, ਗੁੜ ਦੇ ਫਾਇਦੇ ਕੀ ਨੇ?
ਇਹ ਦੇਖੋ ਜੀ, ਇਹ ਇਹਨੂੰ ਕਿਹਾ ਜਾਂਦਾ ਸ਼ੂਗਰ ਫ੍ਰੀ ਗੁੜ।
ਅੱਛਾ ਜੀ,
ਇਹ ਸ਼ੂਗਰ ਦਾ ਮਰੀਜ਼ ਵੀ ਗੁੜ ਖਾਂਦਾ ਤੇ ਆਮ ਕੋਈ ਵੀ ਖਾ ਸਕਦਾ ਹੈ।
ਠੀਕ, ਕੀ ਬਾਤ,
ਤੇ ਇਹਦਾ ਚਾਹ ਵੀ ਪੀਂਦੇ ਨੇ, ਗੁੜ ਦੀ ਚਾਹ, ਗੁੜ ਦੀ।
ਅੱਛਾ ਜੀ,
ਤੇ ਇਹਦਾ ਸ਼ੱਕਰ ਦੇ ਵਿੱਚ ਦੇਸੀ ਘਿਓ ਚ ਪਾ ਲਓ ਜਾਂ ਸ਼ੱਕਰ ਚ, ਅਹ ਦਹੀਂ ਚ ਪਾ ਲਓ ਜਾਂ ਦੁੱਧ ਚ ਸ਼ੱਕਰ ਪਾ ਲਓ, ਯਾਨੀ ਸ਼ੁੱਧ ਚੀਜ਼ ਹੈ।
ਹਾਂ, ਠੀਕ।
ਇਹ ਗੁੜ ਦੇ ਨਾਲ ਤਾਕਤ ਬਣਦੇ ਆ, ਇੱਕ ਪੇਟ ਸਾਫ਼ ਹੁੰਦਾ, ਇਹ ਖੂਨ ਵੀ ਬਣਦੇ ਆ। ਇਹ ਤੇ ਬਹੁਤ ਫਾਇਦਾਕਾਰੀ ਚੀਜ਼ ਹੈ।
ਸੋ ਇਹ ਸ਼ੂਗਰ ਫ੍ਰੀ ਸਬਸਟੀਟਿਊਟ ਹੈ। ਤੁਸੀਂ ਵੀ ਆ ਸਕਦੇ ਹੋ ਬਾਬਾ ਜੀ ਦੇ ਕੋਲੇ, ਘੁਲਾੜੀ ਦਾ ਸ਼ੁੱਧ ਘਿਓ ਨਿਕਲਿਆ ਹੋਇਆ ਗੁੜ ਇੱਥੋਂ ਆ ਕੇ ਖਰੀਦ ਸਕਦੇ ਹੋ ਤੇ ਆ ਕੇ ਆਪਣੀ ਸਿਹਤ, ਮਤਲਬ ਅਗਰ ਅਗਰ ਆਪਣੀ ਆਪਣੀ ਸਿਹਤ ਵੀ ਠੀਕ ਕਰਨਾ ਚਾਹੁੰਦੇ ਹੋ ਤਾਂ ਇਹ ਗੁੜ ਜ਼ਰੂਰ ਤੁਸੀਂ ਖਾ ਸਕਦੇ ਹੋ। ਅਗਰ ਤੁਸੀਂ ਸ਼ੂਗਰ ਪੇਸ਼ੈਂਟ ਹੋ, ਹਾਰਟ ਪੇਸ਼ੈਂਟ ਹੋ, ਬੀਪੀ ਪੇਸ਼ੈਂਟ ਹੋ, ਮਿੱਠੇ ਦੀ ਤਲਬ ਉੱਠਦੀ ਹੈ ਤਾਂ ਤੁਸੀਂ ਇਹ ਸ਼ੁੱਧ ਅ, ਗੁੜ ਖਾ ਸਕਦੇ ਹੋ। ਉਹਦੇ ਨਾਲ ਬਣੀ ਹੋਈ ਸ਼ੱਕਰ ਵੀ ਹੋ ਰਹੀ ਹੈ ਤੇ ਇੱਥੇ ਸ਼ੁੱਧ ਹਲਦੀ ਵੀ ਮਿਲਦੀ ਹੈ।
ਸੌ ਪਰਸੈਂਟ ਸ਼ੁੱਧ। ਆਲਮਗੀਰ ਗੁਰਦੁਆਰਾ ਸਾਹਿਬ ਆ ਕੇ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲ ਘੁਲਾੜੀ ਲੱਗਿਆ ਹੋਇਆ। ਕਿਸੇ ਨੂੰ ਵੀ ਲੋੜ ਹੈ ਤੇ ਇੱਥੇ ਹਲਦੀ ਵਾਲਾ ਗੁੜ, ਸੌਂਫ, ਜਮੈਣ, ਮੂੰਗਫਲੀ, ਨਾਰੀਅਲ, ਸੁੰਢ, ਤਿਲ ਵਾਲਾ ਗੁੜ, ਇੱਕ ਪਲੇਨ ਗੁੜ, ਚਾਹ ਬਣਾਓ, ਊਂ ਖਾਓ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।